ਇਹ ਤਾਂ ਕਹਿ ਰਹੇ ਕਿਉਂਕਿ ਸਾਡੇ ਜੱਸੀ ਨੂੰ ਗੱਡੀ ਬਹੁਤ ਘੱਟ ਆਉਂਦੀ ਹੈ ਚਲਾਣੀ। ਆਉਂਦੀ ਨੀ।
ਉਹ ਸਾਰਾ ਟੱਬਰ ਹੀ ਪੈ ਗਿਆ ਏ।
ਅਰੇ ਸਾਲੇ।
ਓ ਮੈਸੀ, ਓ ਬਿੰਗੀ ਹੋ ਗਈ ਏ। ਓ ਕਿਵੇਂ ਕਰਾਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਉੱਤੇ ਤੇ ਇੱਕ ਬਹੁਤ ਹੀ ਘੈਂਟ ਜਿਹੇ ਵਲੋਗ ਦੇ ਉੱਤੇ। ਤੇ ਵਲੋਗ ਸਾਡਾ ਇਹ ਹੈ ਕਿ ਅੱਜ ਬਿਹਾਈਂਡ ਦਾ ਸੀਨ, ਕਿ ਤੁਸੀਂ ਸਾਰੇ ਬਹੁਤ ਕਹਿੰਦੇ ਸੀ ਕਿ ਮੈਸੇਜ ਵੀ ਕਰਦੇ ਸੀ ਸਾਨੂੰ ਕਿ ਸਾਨੂੰ ਤੁਸੀਂ ਦੱਸੋ ਕਿ ਕਿੱਦਾਂ ਵੀਡੀਓ ਬਣਾਉਂਦੇ ਹੋ, ਸਾਨੂੰ ਨਾ ਬਿਹਾਈਂਡ ਦਾ ਸੀਨ ਦੱਸੋ ਵੀ ਕਿੰਨਾ ਕਿਵੇਂ ਹੁੰਦਾ ਹੈ, ਤਾਂ ਤੁਸੀਂ ਜਦੋਂ ਵੀਡੀਓ ਬਣਾਉਂਦੇ ਹੋ ਤਾਂ ਕਿੰਨਾ ਕੁ ਹੱਸਦੇ ਹੋ ਤੁਸੀਂ ਆਪ। ਇਹ ਤੁਹਾਨੂੰ ਸਾਰਾ ਹੀ ਅੱਜ ਦੇਖ ਹੀ ਜਾਣਾ ਹੈ। ਸਾਰੀ ਟੀਮ ਰੈਡੀ ਹੈ ਸਾਡੀ, ਕਾਲੂ, ਗੁਰਦਿੱਤ ਭਾਜੀ, ਜੱਸੀ ਭਾਜੀ ਤੇ ਵੰਸ਼ ਭਾਜੀ, ਇਹਨੂੰ ਪਿਆਰ ਨਾਲ ਬੀਮਲ ਵੀ ਕਹਿੰਦੇ ਨੇ। ਤੇ ਅੱਜ ਤੁਹਾਨੂੰ ਦੱਸਦੇ ਅਸੀਂ ਬਿਹਾਈਂਡ ਦਾ ਸੀਨ ਦਿਖਾਉਂਦੇ ਆ, ਠੀਕ ਆ? ਇਹ ਵਲੋਗ ਦੇ ਵਿੱਚ ਵਲੋਗ ਸਾਰਾ ਦੇਖਣਾ ਤੁਸੀਂ, ਬਹੁਤ ਘੈਂਟ ਵਲੋਗ ਹੋਊਗਾ ਤੇ ਤੁਸੀਂ ਆਪ ਹੀ ਦੇਖ ਲਿਓ ਅਸੀਂ ਕਿੰਨਾ ਕੁ ਹੱਸਦੇ ਆ, ਕਿੰਨਾ ਕੁ ਨਹੀਂ ਹੱਸਦੇ, ਠੀਕ ਹੈ ਜੀ, ਵੀਡੀਓ ਬਣਾਉਂਦੇ ਟਾਈਮ। ਤੇ ਵਲੋਗ ਬਹੁਤ ਘੈਂਟ ਹੋਣਾ। ਚਲੋ ਜੀ, ਮਿਲਦੇ ਆ ਵਲੋਗ ਦੇ ਵਿੱਚ। ਲਓ ਜੀ, ਅੱਜ ਅਸੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਆ ਆਪਣੀ ਮੋਟਰ ਤੇ, ਚਾਚੇ ਦੀ ਮੋਟਰ ਆ ਇਹ ਸਾਡੇ ਦੀ। ਤੇ ਲਓ ਜੀ, ਨਾਲ ਸਾਡੀ ਟਾਰਜ਼ਨ ਵੀ ਪਹੁੰਚ ਚੁੱਕੀ ਹੈ, ਦੇਖ ਸਕਦੇ ਹੋ ਤੁਸੀਂ। ਵਿੱਚ ਜੱਸੀ ਜੀ ਸਵਾਰ ਨੇ, ਐਕਸ਼ਨ ਸਾਡੇ ਮਾਰਦੇ ਪਏ ਨੇ। ਪਿੱਛੇ ਸਾਡੇ ਮਿਸ ਪੂਜਾ ਜੀ ਕੀ ਕਰ ਰਹੇ ਨੇ, ਦੱਸੋ ਜੀ। ਲਓ ਜੀ ਲਓ, ਫਲਾਈ ਕਰ ਰਹੇ ਨੇ।
ਫਲਾਈ ਕਰ ਰਹੇ।
ਲਓ ਜੀ ਲਓ, ਸਾਈਕਲ ਹੀ ਉਤਾਰ ਰਹੇ ਨੇ, ਆਪਣਾ ਸੈਟਅਪ ਉਤਾਰ ਰਹੇ ਨੇ, ਸੈਟਅਪ।
ਚੁਗਲ ਮੁੰਡਾ।
ਚੁਗਲ ਮੁੰਡਾ ਵੀ ਸਾਡਾ ਨਾਲ ਹੀ ਹੈ। ਹਾਂ, ਹਾਈ ਕਰ। ਓ ਭਾਜੀ, ਲੱਗਦਾ ਪਰਮਾਣੂ ਬੰਬ ਵੀ ਵਿਸਫੋਟ ਹੋ ਚੁੱਕੇ ਆ। ਤੇ ਲਓ ਜੀ, ਤੇ ਹੁਣ ਤੁਹਾਨੂੰ ਬਿਹਾਈਂਡ ਦਾ ਸੀਨ ਅਸੀਂ ਦਿਖਾਵਾਂਗੇ ਅੱਗੇ ਦੇ ਅੱਗੇ, ਤੇ ਬਾਕੀ ਆਪਾਂ ਤੁਹਾਨੂੰ ਮਿਲਦੇ ਆ। ਲਓ ਜੀ, ਪਹਿਲਾ ਸ਼ੂਟ ਸਾਡਾ ਰੈਡੀ ਹੈ ਤੇ ਹੈਂ?
ਮੈਂ ਚਲਾਣੀ ਹੈ।
ਘਰਦਿਆਂ ਨੂੰ ਫੋਨ ਕਰਦੇ ਯਾਰ।
ਘਰਦਿਆਂ ਨੂੰ ਫੋਨ ਕਰਦੇ ਕਿਉਂ?
ਟਾਈਮ ਨੇੜੇ ਹੀ ਆ ਗਏ।
ਇਹ ਤਾਂ ਕਹਿ ਰਹੇ ਕਿਉਂਕਿ ਸਾਡੇ ਜੱਸੀ ਨੂੰ ਗੱਡੀ ਬਹੁਤ ਘੱਟ ਆਉਂਦੀ ਹੈ ਚਲਾਣੀ, ਆਉਂਦੀ ਨੀ। ਇਹ ਤਾਂ ਕਰਕੇ ਗੁਰਦਿੱਤ ਕਹਿੰਦਾ ਵੀ ਮੇਰੇ ਘਰ ਦੇ ਨੂੰ ਫੋਨ ਕਰਦੇ, ਸਾਡੀ ਰੋਟੀ ਨਾ ਪਕਾਇਓ ਅੱਜ। ਕੀ ਕਹਿੰਦਾ?
ਭੋਗ ਤੇ ਹੀ ਲਾ ਦਿਓ ਕਹਿੰਦਾ।
ਇਕੱਠੀ ਭੋਗ ਤੇ ਹੀ।
ਇਕੱਠੀ ਭੋਗ ਤੇ ਹੀ ਲਾ। ਲਓ ਜੀ, ਪਹਿਲਾ ਸੀਨ ਹੋਣ ਲੱਗਾ ਤੇ ਲਓ ਜੀ, ਕਰੋ ਬਾਬਾ ਜੀ ਦਾ ਨਾਂ ਲੈ ਕੇ ਸਟਾਰਟ।
ਵਾਹਿਗੁਰੂ ਜੀ।
ਵਾਹਿ। ਚਲੋ ਸਿੱਧਾ ਵੇਖੀਂ, ਠੀਕ ਹੈ? ਸਿੱਧਾ ਵੇਖਣਾ ਹੈ। ਚੱਲ 1 2 3, ਚੱਲ ਹੌਲੀ ਹੌਲੀ। ਪੈ ਗਿਆ ਪਹਿਲਾ, ਚੱਲ। ਕਰ ਦੇਗਾ ਕੱਲ ਨੂੰ ਸਟਾਰਟ। ਉਹ ਤੇਰੀ ਬ੍ਰੇਕ ਲਾ।
ਲਓ ਜੀ, ਮਿਸ ਪੂਜਾ ਤੇ ਸੀਨ ਆ ਗਿਆ ਦੂਜਾ।
ਪਹਿਲਾ ਸੀਨ ਸਾਡਾ ਹੋ ਚੁੱਕਿਆ ਜੀ, ਦੂਜਾ ਸੀਨ ਹੁਣ ਤਾਂ ਤੂੰ ਕੈਮਰੇ ਵਾਲੇ ਵੇਖ, ਇਸ ਤਰ੍ਹਾਂ ਕਰਕੇ ਨਾ, ਐ ਕੈਮਰੇ ਵਾਲੇ ਵੇਖ ਰਿਹਾ।
ਐਨਕ ਲਾਉਣੀ ਹੈ?
ਨਹੀਂ ਨਹੀਂ, ਐਨਕਾਂ ਲਾ ਕੇ ਨਹੀਂ, ਤੂੰ ਇਸ ਤਰ੍ਹਾਂ ਖਿਲਾਰਨੀ ਹੈ ਨਾ ਗੱਡੀ, ਤੇ ਗੱਡੀ ਖਿਲਾਰਨੀ ਹੁਣ ਤੂੰ ਇਸ ਤਰ੍ਹਾਂ ਕਰਕੇ ਨਾ, ਇਹ ਇਸ ਤਰ੍ਹਾਂ ਕਰਕੇ, ਇਹ ਇਸ ਤਰ੍ਹਾਂ ਕਰਕੇ।
ਐ ਕਰਨਾ, ਠੀਕ ਹੈ ਨਾ? ਕੈਮਰੇ ਦੇ ਵਿੱਚ ਹੀ ਵੇਖਣਾ।
ਐਨਕ ਲਾ ਕੇ।
ਹਾਂ, ਐਨਕਾਂ ਲਾ ਲਈ ਭਾਵੇਂ।
ਐਨਕਾਂ ਵੇਖੀ, ਬੱਲਾ ਵੈਲਡਿੰਗ ਵਾਲਾ।
ਬੱਲਾ।
ਇੱਕ, ਦੋ, ਤਿੰਨ।
ਕਮਾਲ।
ਉਹ ਤੇਰੀ।
ਕੁੜਤਾ ਵਸਾ ਕੇ ਬਹਿ ਗਏ ਨੇ।
ਚੱਲ ਚੱਲ।
ਕੁੜਤਾ ਟਾਈਟ ਹੋ ਗਿਆ ਭਾਜੀ, ਕਿਉਂਕਿ 8 ਕਿਲੋ ਵਜ਼ਨ ਵੱਧ ਚੁੱਕਿਆ ਸਾਡਾ।
ਉੱਕੜ ਨਾ ਲੱਗਣਾ ਓਏ ਤੂੰ।
ਲੱਗਦਾ ਮੰਗਣ ਵਾਲਾ।
ਉਹ।
ਇੱਧਰ ਆ ਓਏ।
ਸੜਤੀ ਕਵਾਲੀਆਂ ਗਾਣ ਵਾਲੀ।
ਲਓ ਜੀ, ਬਟਨ ਲਾਣ ਲੱਗੇ ਹੁਣ ਅਸੀਂ ਪੂਰਾ ਰੈਡੀ ਸ਼ੈਡੀ ਹੋ ਕੇ। ਅੱਜ ਜੱਟ ਨੇ ਲਾਣਾ ਹੈ। ਕੀ ਹੈ, ਕੀ ਹੈ, ਕੀ ਹੈ? ਮਿਸ ਪੂਜਾ, ਮਿਸ ਪੂਜਾ, ਫਿਰ ਕੀ ਹੈ?
ਕੀ ਹੈ, ਕੀ ਹੈ? ਪੱਠੇ, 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 ਫਿਰ ਕੀ ਹੈ? ਡਿੱਗ ਗਿਆ, ਡਿੱਗ ਗਿਆ।
ਫਿਰ ਕੀ ਹੈ, ਫਿਰ ਕੀ ਹੈ? ਛੋੜ ਲੈਣੇ ਹੀ ਲੈਣੇ, ਲੈਣੇ। ਕੀ ਹੈ, ਕੀ ਹੈ, ਕੀ ਹੈ?
ਉਹ ਹੀ ਲੱਗਣਾ ਨੀਰਾ।
ਕੀ ਹੈ? ਢਿੱਡ ਹੀ ਹੈ, ਢਿੱਡ ਹੀ ਹੈ, ਵੱਧ ਗਿਆ, ਵੱਧ ਗਿਆ, ਫਿਰ ਕੀ ਹੈ? 8 ਕਿਲੋ ਵਜ਼ਨ ਹੀ, ਵਜ਼ਨ ਹੀ, ਫਿਰ ਕੀ, ਫਿਰ ਕੀ ਹੈ? ਐਵੇਂ ਮਰੀ ਜਾਂਦੇ ਯਾਰ, ਫਿਰ ਕੀ ਹੈ, ਫਿਰ ਕੀ ਹੈ? ਮਿਸ ਪੂਜਾ, ਮਿਸ ਪੂਜਾ।
ਕਿੱਥੇ ਆ ਗਏ ਨੇ?
ਲੈ ਗਿਆ ਭਜਾ ਕੇ, ਲੈ ਗਿਆ ਭਜਾ ਕੇ, ਲੈ ਗਿਆ ਭਜਾ ਕੇ, ਲੈ ਗਿਆ ਭਜਾ ਕੇ। ਫਿਰ ਕੀ ਹੈ? ਚਲੋ ਠੀਕ ਹੈ ਜੀ। ਦੋ, ਤਿੰਨ। ਸਾਲੇ ਹਾਏ ਥੋੜਾ ਕਰਨੇ ਵਾਲੇ, ਪਹਿਲਾਂ ਤੂੰ ਐਂ ਕਰਕੇ ਐਂ ਸੰਗਣਾ ਹੈ। ਸਾਲੇ ਜਿਹੜੀ ਚੀਜ਼ ਸਮਝਾਣਾ ਉਹ ਸਮਝਦਾ ਨਹੀਂ ਪਿਆ ਭੈਣ ਦਾ।
ਐ ਵੇ ਛਾਊ ਮਾਊ।
ਇਹ ਸਾਲੇ ਮੂਲੀ ਨੂੰ ਵੱਟ ਦੇਣ ਡੇ ਨੇ, ਇਹ ਤਾਂ ਪੂਰਾ ਹੀ ਪਰਵਾਹ। ਬੜੀ ਟਾਕੀ ਖੋਲ ਕੇ ਪਤਾ ਵੀ ਲੱਗੇ ਵੀ ਟਾਕੀ ਖੋਲੀ ਹੈ। ਤੂੰ ਤੇ ਐਂ ਕਰ, ਇੱਕ, ਦੋ, ਤਿੰਨ। ਮੜਾ ਇਹ ਕਰਨਾ।
ਕਿਵੇਂ ਕੀਤਾ ਵੀ ਮੈਂ ਨੇ?
ਪ੍ਰਣਾਮ।
ਹੈਂ?
ਕਿਵੇਂ?
ਪ੍ਰਣਾਮ। ਜੈ ਜਿਨੇਂਦਰ।
ਕੀ ਹੈ?
ਜੈ ਜਿਨੇਂਦਰ।
ਦਿਆ ਭੈਣ।
ਆ ਫੜ ਮੇਰਾ ਸੀਨ ਲੈ।
ਲਓ ਜੀ, ਕਹਿੰਦੇ ਸੈਟਿੰਗ ਹੋਣ ਲੱਗੀ ਹੈ, ਜੋ ਕਿ ਇੰਸਟਾ ਰੀਲ ਦਾ ਸਭ ਤੋਂ ਵੱਡਾ ਸੀਨ।
ਇੱਥੇ ਆ ਕੇ ਖੜਦੇ ਆ ਵੀ, ਇੱਥੇ ਆ ਕੇ। ਉਧਰ ਨਿਸ਼ਾਨ ਲਾ ਲਿਆ।
ਨਿਸ਼ਾਨ ਝੰਡੀ ਘੱਟਦੇ ਹੁਣ। ਚੱਲ।
ਇੱਕ।
ਓਏ ਗੱਬੇ ਰੱਖ ਕੈਮਰਾ ਆਪਣਾ ਪਿਓ।
ਓਏ।
ਓ, ਪਿੱਛੇ ਹੋ ਮਾੜਾ ਜਿਹਾ।
ਓ, ਓ। ਸਾਨੂੰ ਨਹੀਂ ਵਿੱਚ ਲੈਣਾ ਹੈਗਾ।
ਪਰਛਾਵਾਂ ਹੁੰਦੀ ਪਈ ਇਹਦੀ।
ਕੋਈ ਗੱਲ ਨਹੀਂ।
ਇੱਕ, ਦੋ, ਤਿੰਨ।
ਬੜਾ ਵੇਖ ਕੇ ਤੇ ਆ, ਤੂੰ ਤੇ ਪੈਰਾਂ ਦੇ ਨਿਸ਼ਾਨ ਵੇਖ ਕੇ ਹੀ ਆਈ ਨੇ।
ਝੰਡੀ ਲਾਈ ਇੱਕ।
ਇੱਕ।
ਵਿਮਲ ਭਾਜੀ ਪਹੁੰਚਲ।
ਤਿੰਨ।
ਕੀ ਹੋਇਆ?
ਗੋਲੀ ਬੇਟਾ।
ਇਹ ਤੇ ਐਵੇਂ ਨਾ ਜਿਵੇਂ ਵਾਕਈ ਪਿਆਰ ਹੋਇਆ ਮੇਰੇ ਨਾਲ।
ਗੋਲੀ ਬੇਟਾ, ਮਸਤੀ ਨਹੀਂ।
ਲੱਗਦਾ ਵੇ। ਗੋਲੀ ਬੇਟਾ, ਮਸਤੀ ਨਹੀਂ, ਜ਼ਿਆਦਾ ਨਹੀਂ ਖਾਣਾ।
ਨਾ ਓ ਨਾ।
ਪਹਿਲਾ ਲੱਡੂ ਫੂਟਾ।
गोली बेटा, अब कितना खाएगा? ਪਾਪਾ, ਮੈਂ ਬਹੁਤ ਖਾਊਂਗਾ।
ਚੱਲ ਜੱਸੀ, ਹੁਣ ਸਾਡਾ ਸੀਨ ਲੈ ਯਾਰ।
ਆਓ ਨਾ, ਸਾਰਾ ਪਰਿਵਾਰ ਹੀ ਪੈ ਗਿਆ ਓਏ।
ਹੁਣ ਜੱਸੀ, ਇੱਧਰ ਮੇਰੇ ਮੋਢੇ ਤੇ ਇਹਦਾ ਸੀਨ ਲੈ, ਫਿਰ ਉੱਧਰ ਮੇਰਾ। ਜਲਦੀ ਆ। ਲਓ ਜੀ, ਬਹੁਤ ਵੱਡਾ ਸੀਨ ਹੋਣ ਲੱਗਾ, ਤੁਸੀਂ ਰੈਗੂਲਰ ਘੁੰਮਣਾ, ਠੀਕ ਹੈ ਜੀ? 1, 2, 3, ਸਟਾਰਟ।
ਤਿੰਨ।
ਬੜਾ ਉਧਰ ਕਿੱਧਰ ਨੂੰ ਲੈ ਗਿਆ ਭੈਣ ਚੋ? ਤੂੰ ਇੱਥੋਂ ਲੈ ਗਿਆ ਨਾਲੋਂ ਦੀ ਨਾਲ। ਉਹ ਸਾਲਿਆ ਇੰਨੇ ਨੂੰ ਤਾਂ ਬਰਕਤ ਘਰੇ ਰਹਿਣ ਲੱਗ ਪਈ ਜਦੋਂ ਤੇ ਤੂੰ ਉਹਨੇ ਪਤਾ ਨਹੀਂ ਕਿੱਥੇ ਘਰੇ ਰਹਿਣਾ।
ਐਨੇ ਨੂੰ ਬਰਕਤ ਮੁੱਕ ਜਾਣੀ।
ਸਾਲਾ ਪਰੇ ਨੂੰ ਲੈ ਕੇ ਦੱਸ ਵੀ ਤੂੰ ਮੇਰੇ ਕੋਲੋਂ ਮੁੜ ਕੇ ਇੱਧਰ ਕਿੱਧਰ ਨੂੰ ਚੱਲਿਆ ਤੂੰ? ਹਾਂ। ਇਹ ਵੇ ਉੱਤੇ ਚੜ੍ਹ ਕੇ ਦੱਸ ਤੂੰ ਮਾੜਾ ਨਾਲੋਂ ਮੋੜਿਆ ਤੇਰਾ ਕਰ, ਕੈਮਰਾ ਤੇ ਧਿਆਨ ਰੱਖ।
ਉਹ ਕਟਾਈ ਘਾਟੇ ਨਾ
ਚੱਲ ਯਾਰ, ਬੰਦ ਕਰ। ਚੱਲ ਦੁਬਾਰਾ ਕੱਟ ਦੇ। ਲੋ ਜੀ, ਕੈਮਰਾਮੈਨ ਸਾਡਾ ਥੋੜਾ ਜਿਹਾ ਹਿੱਲ ਚੁੱਕਿਆ ਸੀ ਤੇ ਕਾਫੀ ਵੀਡੀਓ ਵੀ ਹਿੱਲ ਗਈ। ਹੁਣ ਟੇਕ 2। ਚਲੋ, 1, 2, 3, ਸਟਾਰਟ।
ਕੋਈ ਨਹੀਂ ਹੋਇਆ ਸਾਰੇ।
ਹੈਂ? ਮੈਂ ਦਿਆ।
ਉਹ ਸਾਰਾ ਟੱਬਰ ਹੀ ਪੈ ਗਿਆ ਏ।
ਅਰੇ ਸਾਲੇ ਦਿਮਾਗ ਦਾ ਬਣਾ ਲਿਆ ਵੀਡੀਓ। ਸਾਲਾ ਕਦੀ ਉੱਤੇ ਡਿੱਗ ਪੈਂਦਾ, ਕਦੀ ਉੱਤੇ ਡਿੱਗ ਪੈਂਦਾ।
ਸਾਰੇ ਮੂਲੀਆਂ ਖਿਲਾਰੀਆਂ ਨੇ ਯਾਰ।
ਮੂਲੀਆਂ ਦਾ ਨਾ ਵੇਖ ਕੇ ਤੁਰ ਪਿਆ ਉੱਤੇ। ਤੇ ਲੜਨ ਡਿਆ ਤੇ।
ਫੜਾ ਸਾਲੇ ਨੇ ਜੇਬ ਚੋਂ ਕੱਢ ਲਿਆ।
ਸਾਰਾ ਜਾ ਕੇ ਉਹ ਲੈ ਕੇ।
ਆਲਾ ਫੁੱਦੂ ਜਿਹਾ, ਮੈਂ ਵੀਡੀਓ ਬਣਾ ਲਿਆ ਦੱਸ। ਕਦੀ ਉੱਥੇ ਡਿੱਗ ਪੈਂਦਾ, ਕਦੀ ਉੱਥੇ, ਵੇਖ ਨਹੀਂ ਸਕਦਾ ਤੂੰ ਇੱਕ ਵਾਰ, ਕੈਮਰਾਮੈਨ ਕਾਹਦਾ ਬਣਿਆ?
ਫੜ ਓਏ।
ਫੜ ਓਏ। ਕਰ ਯਾਰ ਇਹਨੂੰ ਸਿੱਧਾ।
ਸ਼੍ਰੀ ਲਾਲ ਬਹਾਦਰ ਜੀ।
ਉਹ ਨਾ ਛੇੜ।
ਸ਼੍ਰੀ ਲਾਲ ਬਹਾਦਰ। ਚੱਲ ਯਾਰ ਬਸ ਕੱਟ। ਲੋ ਜੀ, ਟੇਕ ਥਰਡ। ਜੇ ਇਹਦੇ ਵਿੱਚ ਹੋ ਗਿਆ, ਹੋ ਗਿਆ, ਨਹੀਂ ਤੇ ਸਾਡੇ ਮੈਂ ਤੇ ਮਿਸ ਪੂਜਾ ਮਤਲਬ ਬਹੁਤ ਤੰਗ ਆ ਗਏ ਹੋਏ ਕੈਮਰਾਮੈਨ ਤੋਂ।
ਸਿੱਧਾ ਹੀ ਹੋ ਜਾਣਾ।
ਅਸੀਂ ਸਿੱਧਾ ਹੀ ਘਰੇ ਹੋ ਜਾਣਾ। ਬਣ ਗਈ ਵੀਡੀਓ, ਬਣ ਗਈ, ਨਹੀਂ ਤੇ ਇਹਨੂੰ ਡਿਸਲਾਈਕ ਕਰੋ ਯਾਰ ਬੰਦੇ ਨੂੰ ਯਾਰ, ਕੋਈ ਵੀਡੀਓ ਨਹੀਂ ਬਣਾ ਕੇ ਦਿੰਦਾ ਪਿਆ ਸਾਡੀ। ਲੈ ਵੀ, 1, 2, 3, ਸਟਾਰਟ।
ਲੈ, ਲੈ।
ਘੁੰਮ ਕੇ ਤੇ ਆ ਜਾ ਭੈਣ। ਜਿਵੇਂ ਲੰਗਰ ਨੂੰ ਉਹ ਨਹੀਂ, ਬ੍ਰੈਡ ਨੂੰ ਨਹੀਂ ਪੈਂਦੇ ਸਾਰੇ ਲੰਗਰ ਵੇਖ ਕੇ।
ਨਹੀਂ, ਤੂੰ ਮਾੜਾ ਘੁੰਮ ਕੇ ਤੇ ਆ, ਬੜਾ ਰੋਮਾਂਟਿਕ ਦੇ ਮੋਹ ਦੇ ਵਿੱਚ।
ਘਰ ਰੋਟੀਆਂ ਵੀ ਹੁੰਦੀਆਂ ਸੀ, ਘਰ ਰੋਟੀ ਪੱਕ ਗਈ ਹੋਣੀ ਬਸ।
ਹੁਣ ਦੱਸਣਗੇ ਸਾਡੇ ਬੀਮਾ ਜੀ ਕਿਵੇਂ ਆਏ ਜੀ ਭਾਜੀ। ਆ ਗਏ ਨੇ ਜੀ, ਲਓ ਜੀ, ਲਓ ਜੀ, ਦੱਸਣਗੇ ਕਿਵੇਂ ਆਏ ਨੇ, ਘੁੰਮ ਕੇ ਕਿਵੇਂ ਆਏ ਨੇ, ਹੱਥ ਫੜਿਆ ਸੀ। ਇੱਧਰ ਨੂੰ ਦੱਸੋ ਕੈਮਰਾਮੈਨ ਚ।
ਕੈਮਰੇ ਦਾ ਇੱਧਰ ਨੂੰ।
ਇੱਧਰ ਨੂੰ, ਇੱਥੇ ਖੜ ਕੇ।
ਇੱਧਰ ਨੂੰ ਦੱਸ,
ਇੱਧਰ ਨੂੰ ਦੱਸੋ, ਉਧਰ ਨੂੰ, ਉਧਰ ਨੂੰ ਕੈਮਰੇ 'ਚ। ਐ ਫੜੇ ਜੀ। ਕਿਵੇਂ ਕਹੋ?
ਨਾ ਓ ਨਾ।
ਨਾ ਨਾ।
ਇਹ ਬ੍ਰੈਡ ਪਕੌੜੇ ਨੂੰ ਪੈ ਗਏ।
ਬ੍ਰੈਡ ਪਕੌੜੇ। ਉਹ ਚੱਲ ਯਾਰ, ਬੰਦ ਕਰ। ਤੂੰ ਹੁਣ ਤੂੰ ਇਸ ਤਰ੍ਹਾਂ ਕਰਕੇ ਐ ਵੇਖਣਾ ਨਾ, ਐ ਯਾਰ, ਐ ਤੇ ਵੇਖਣਾ ਪਿਆ। ਠੀਕ ਹੈ ਨਾ? ਹੁਣ ਤੂੰ ਮੈਨੂੰ ਆਪਣੇ ਵੱਲ ਖਿੱਚ, ਤੂੰ ਕਿਵੇਂ ਆਵਣਾ ਮੇਰੇ ਕੋਲ ਜਦੋਂ ਉਹਨੇ ਲਾਸਟ ਸੀਨ ਲੈਣਾ ਕਰ।
ਲਾਸਟ ਹੀ ਲੈਣਾ ਲੋ, ਖਿੱਚ ਲੈ।
ਉਹ ਯਾਰ, ਇੰਨਾ ਥੋੜਾ ਖਿੱਚਣਾ, ਆਰਾਮ ਦੇ ਹੌਲੀ ਹੌਲੀ ਖਿੱਚ।
ਐ ਪੋਲੇ ਹੱਥ ਨਾਲ ਖਿੱਚ, ਹਾਂ।
ਪੋਲੇ ਹੱਥ ਨਾਲ ਬਸ ਤੂੰ ਖਿੱਚਣਾ ਹੀ ਆਪਣੇ ਵੱਲ। ਇੱਕ ਇਹ ਐ ਆ ਕਿ ਐ ਗਲੇ ਲੱਗ ਜਾਣਾ ਮੇਰੇ ਬਸ, ਠੀਕ ਹੈ ਨਾ?
ਝਟਕਾ ਜਿਹਾ ਮਾੜਾ ਜਿਹਾ।
ਤੂੰ ਤੇ ਆ ਗਿਆ ਭੈਣ, ਬ੍ਰੈਡ ਪਕੌੜੇ ਵੇਖ ਲਏ ਨੇ ਮੇਰੇ ਚ। ਅੰਨ੍ਹੀ ਦਾ।
ਉਹ ਟਿਫਨ ਤੇਰੇ ਹੱਥ 'ਚ, ਮੈਨੂੰ
ਯਾ ਪਲੀਜ਼।
ਉਹ ਚੱਲ ਯਾਰ, ਲਾਸਟ ਮੈਂ ਚੱਲਿਆ ਘਰ।
ਚੱਲ ਚੱਲ।
ਚਲੋ।
ਚੱਲ।
1, 2, 3।
ਸਟਾਰਟ ਆ ਓਏ। ਓ ਯਾਰ, ਇਹ ਕੀ ਹੈ? ਗੋਲੀ ਬੇਟਾ।
ਓਏ ਆਇਆ ਕਿੱਧਰ ਨੂੰ ਹੈ? ਓਏ ਆਇਆ ਕਿੱਧਰ ਨੂੰ ਹੈ ਯਾਰ?
ਦੀ ਪੱਪੀ ਲੈਣ ਲੱਗਾ ਈ ਇਹ ਤੇ।
ਗੋਲੀ ਬੇਟਾ।
ਆਇਆ ਕਿੱਧਰ ਨੂੰ ਸਾਲਾ?
इतना नहीं खाते गोली बेटा।
ਰਾਮ ਦੇ, ਮੈਂ ਕਿਹਾ ਵੀ
ਜੱਸੀ ਕੀ ਕਰੇ?
ਹੌਲੀ ਹੌਲੀ ਨਹੀਂ ਕਰ।
ਓ ਯਾਰ ਫੜ, ਮੈਂ ਚੱਲਿਆ ਯਾਰ, ਇਹਨਾਂ ਨੇ ਪਖੰਡ ਹੀ ਫੜਿਆ ਸਾਲਿਆਂ ਨੇ।
ਉਹ ਮੈਸੀ।
ਮੈਸੀ ਕੀ ਕਰੇ? ਸਾਲਿਆ ਮਾੜਾ ਮਾੜਾ ਜਿਹਾ ਘੁੰਮ ਕੇ ਆਉਣਾ ਮੇਰੇ ਵੱਲ ਤੂੰ।
ਮੈਸੀ ਕਿਵੇਂ ਕੀਤਾ ਵੀ ਮੈਂ ਹੁਣ ਐਵੇਂ ਪਾਰੀ ਕਰਨਾ। ਇੱਕ, ਦੋ, ਤਿੰਨ।
ਇੱਧਰ ਨੂੰ ਮਰ ਜਾ ਸਾਲਾ, ਇੱਕ ਵਾਲਾ ਦਿੰਦਾ ਮੈਂ ਜੋ ਦੋ ਵਾਲੇ ਦੇ ਯਾਰ, ਦੋ ਵਾਲੇ ਚਾਹੀਦੇ ਨੇ।
ਓ ਮੈਸੀ।
ਤੂੰ
ਓ ਓ ਓ
ਆ
ਓ ਮੈਸੀ, ਆ ਸਿੱਧੀ ਕਰ ਦੇ, ਓ ਵਿੰਗੀ ਕਰਦੀ ਐ।
ਐ ਤੈਨੂੰ ਦੱਸ ਕੇ ਕਿਵੇਂ ਕਹਿੰਦਾ ਆ, ਪਿੱਛੇ ਹੋ ਕੇ ਦੱਸ। ਹਾਂ।
ਆ ਓ ਮੈਸੀ, ਓ ਵਿੰਗੀ ਹੋ ਗਈ ਐ। ਓ ਕਿਵੇਂ ਕਰਾਂ? ਮੈਂ ਰੋਟੀ ਖਾਣੀ ਆ।
ਗੋਲੀ ਬੇਟਾ, ਮਸਤੀ ਨਹੀਂ।
ਚੱਲ ਯਾਰ, ਸੀਰੀਅਸ।
ਓ ਸਾਲਿਆ, ਪਹਿਲਾਂ ਵਾਲਾ ਦੇ ਯਾਰ, ਪਹਿਲਾਂ ਵਾਲਾ ਦੇ। ਚੱਲ। ਹਾਂ, ਐ ਬਸ।
ਭਾਵੇਂ ਹੱਥ ਛੁਡਾ ਕੇ ਦੋ ਵਲ ਦੇ ਦੇ।
ਹਾਂ, ਹੱਥ ਛੁਡਾ ਕੇ ਦੋ ਵਲ ਦੇ ਦੇ ਕਰ। ਚੱਲ ਆ ਇੱਧਰ ਚੱਲ।
ਇੱਕ, ਦੋ, ਤਿੰਨ।
ਨੇੜੇ ਆ।
ਪਰੇ ਹੋ, ਮੁਸ਼ਕ ਕਿਉਂ ਮਾਰਦੀ ਕੀ ਤੇਰੀ ਕੱਛ।
ਪਤਾ ਨਹੀਂ ਕਿਹੜੇ ਹਿਸਾਬ ਨਾਲ ਖੜਾ ਜੇ। ਲਓ ਜੀ, ਲਾਸਟ ਸੀਨ ਆ ਸਾਡਾ ਵੀਡੀਓ ਦਾ। ਇਸ ਤੋਂ ਬਾਅਦ ਅਸੀਂ ਦੀ ਐਂਡ ਕਰਾਂਗੇ, ਕਿਉਂਕਿ ਅਸੀਂ ਰੋਟੀ ਪਾਣੀ ਵੀ ਖਾਣਾ ਹੈ ਤੇ ਘਰ ਜਾਣਾ ਹੈ। ਤੇ ਵੀਡੀਓ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਚੈਨਲ ਨੂੰ ਤੇ ਕਮੈਂਟ ਵੀ ਕਰਿਓ, ਠੀਕ ਹੈ ਜੀ? ਜਿਹੜਾ ਵੀ ਚੈਨਲ ਸਾਡਾ ਹੈਗਾ ਹੈ ਤੇ ਉਹਨੂੰ ਆਪਣਾ ਸਬਸਕ੍ਰਾਈਬ ਜ਼ਰੂਰ ਕਰੋ ਬਈ। ਚਲੋ ਜੀ, ਵਨ, ਚੱਲ।
ਚੱਲ ਸੀਰੀਅਸ ਹੋ ਯਾਰ।
ਚੱਲ।
1, 2, 3।
ਬਸ ਕਰ, ਗੱਡੀ ਆ।
ਲਓ ਜੀ, ਵੀਡੀਓ ਹੋ ਗਈ ਸਾਡੀ ਕੰਪਲੀਟ ਤੇ ਇਹ ਵਲੋਗ ਵੀ ਬਹੁਤ ਘੈਂਟ ਬਣਿਆ ਤੇ ਹਾਸੀ ਵਾਲਾ ਬਣਿਆ ਆ ਤੇ ਇਹ ਸਾਰਾ ਬਿਹਾਈਂਡ ਦਾ ਸੀਨ ਤੁਹਾਡੇ ਕਰਕੇ ਬਣਾਇਆ ਹੈ, ਠੀਕ ਹੈ ਸਾਰਾ। ਤੇ ਇਹ ਵੀਡੀਓ ਬਣਾਉਣ ਨੂੰ ਹੀ ਸਾਨੂੰ ਪੂਰਾ 1 ਘੰਟਾ ਪੂਰਾ ਲੱਗ ਗਿਆ ਆ। ਅਸੀਂ ਘਰੋਂ ਵੀ ਭੁੱਖੇ ਭਾਣੇ ਆਏ ਸੀ ਸਾਰੇ ਹੀ, ਸਾਰਿਆਂ ਨੇ ਰੋਟੀ ਖਾਣੀ ਹੈ ਹਜੇ ਜਾ ਕੇ ਘਰੇ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਖੇਤਾਂ ਦੇ ਉਹ ਟਾਰਜ਼ਨ ਖੜੀ ਆ ਸਾਡੀ ਸਾਹਮਣੇ, ਜਿਹੜੀ ਬਹੁਤ ਸਾਥ ਦਿੰਦੀ ਤੇ ਤੁਸੀਂ ਬਹੁਤ ਸਾਰੇ ਲਾਈਕ ਵੀ ਕਰਦੇ ਹੋ ਕਾਰ ਨੂੰ।
ਚਲੋ ਮੈਸੀ ਬਾਈ।
ਤੇ ਇਹ ਵਲੋਗ ਨੂੰ ਤੁਸੀਂ ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਸ਼ੇਅਰ ਵੀ ਕਰਨਾ, ਠੀਕ ਆ? ਇਹ
ਓਕੇ ਬਾਏ, ਲਾਈਕ।
ਲਾਈ।
ਲਾਈ ਤੇ ਇਹ ਸਿਰਫ ਵਲੋਗ ਤੁਹਾਡੇ ਲਈ ਬਣਾਇਆ ਸਪੈਸ਼ਲ ਬਿਹਾਈਂਡ ਦਾ ਸੀਨ, ਠੀਕ ਆ ਜੀ?
ਗੋਲੀ ਬੇਟਾ ਮਸਤੀ ਨਹੀਂ।
ਤੇ ਹੁਣ ਤੁਸੀਂ ਇਹਨੂੰ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ ਤੇ ਲਾਈਕ ਵੀ ਕਰਨਾ, ਤੇ ਜਿਨ੍ਹਾਂ ਨੇ ਚੈਨਲ ਸਾਡਾ ਸਬਸਕ੍ਰਾਈਬ ਨਹੀਂ ਕੀਤਾ ਉਹ ਵੀ ਕਰ ਲਿਓ। Okay, thank you, bye, love you ਸਾਰਿਆਂ ਨੂੰ।